ਡਾਕਟਰ ਸਾਹਿਬ, ਇਸ ਤੋਂ ਅੱਗੇ ਵਧਦੇ ਹਾਂ। ਸ਼ੀਤਲ ਅੰਗੁਰਾਲ ਜਿਹੜਾ ਅੱਜ ਉਹਨੇ ਐਮਐਲਏਸ਼ਿਪ ਤੋਂ ਅਸਤੀਫਾ ਦੇਣਾ ਹੈ, ਉਹਨੇ ਕਿਹਾ ਵੀ ਜਿਹੜਾ ਅਪਰੇਸ਼ਨ ਲੋਟਸ ਆ ਉਹ ਕੋਈ ਨਹੀਂ ਸੀ, ਉਹ ਤਾਂ ਘੜਿਆ ਘੜਾਇਆ ਸੀਗਾ, ਉਹਦਾ ਕੋਈ ਨਹੀਂ, ਤੇ ਮੈਂ ਉਹਨੂੰ ਐਕਸਪੋਜ਼ ਕਰੂੰਗਾ।
ਜੀ ਜੀ
ਤੇ ਆਪ ਨੇ ਜਦੋਂ ਪੰਜਾਬ 'ਚ ਸਰਕਾਰ ਬਣੀ ਸੀ ਉਦੋਂ ਅਪਰੇਸ਼ਨ ਲੋਟਸ ਦਾ ਬੜਾ ਚਰਚਾ ਕੀਤਾ ਸੀ, ਇੱਕ ਐਫ ਆਈ ਆਰ ਵੀ ਦਰਜ ਕੀਤੀ ਸੀ, ਪਰ ਉਹ ਤੋਂ ਅੱਗੇ ਹੋਇਆ ਕੁਝ ਨਹੀਂ ਸੀਗਾ। ਕੀ ਲੱਗਦਾ ਸ਼ੀਤਲ ਅੰਗੁਰਾਲ ਨੇ ਜੋ ਕਿਹਾ?
ਦੇਖੋ, ਇੱਕ ਗੱਲ ਤਾਂ ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਹੈ ਵੀ ਇਹ ਸਿਆਸਤਦਾਨ ਕੀ ਕਹਿੰਦੇ ਨੇ, ਇਹ ਤਾਂ ਸਾਹੀ ਸਵੇਦੀ ਮੌਕੇ ਤੇ ਖੜੇ ਕਰ ਦਿੰਦੇ ਨੇ। ਪਹਿਲੀ ਗੱਲ ਤਾਂ ਉਹ ਕਲਾਸੀਕਲ ਸਿਆਸਤਦਾਨ ਹੈ ਨਹੀਂ, ਮੈਂ ਇਹ ਗੱਲ ਕਹਿਣ ਚਾਹ ਰਿਹਾ, ਜਿਹੜਾ ਬੰਦਾ ਬੀਜੇਪੀ ਦੇ ਵਿੱਚ ਇੰਨੇ ਚਿਰ ਰਹਿ ਕੇ ਇੱਕ ਟਿਕਟ ਦਾ ਮਾਰਾ ਆਪ 'ਚ ਛਾਲ ਮਾਰ ਗਿਆ, ਪਹਿਲਾਂ ਬੀਜੇਪੀ ਦੇ ਵਿੱਚ ਇੰਨਾ ਚਿਰ ਰਿਹਾ, ਆਪ ਚੋਂ ਫਿਰ ਬੀਜੇਪੀ ਚਲਾ ਗਿਆ, ਫਿਰ ਆਪ 'ਚ ਆ ਕੇ ਉਹਨੇ, ਮੈਨੂੰ ਤਾਂ ਲੱਗਦਾ ਹੈ ਵੀ ਹੋ ਸਕਦਾ ਸਲੀਪਿੰਗ ਸੈੱਲ ਹੋਵੇ ਬੀਜੇਪੀ ਦਾ, ਇਹਨਾਂ ਨੂੰ ਸਮਝ ਹੀ ਨਾ ਆਈ ਹੋਵੇ ਤੇ ਉਹਨੇ ਉਹਨਾਂ ਨਾਲ ਮਿਲ ਕੇ ਇਹ ਗੱਲ ਕਰੀ ਹੋਵੇ ਵੀ ਪਹਿਲਾਂ ਆਪਾਂ ਇਹਨਾਂ ਨੂੰ ਕਹਿੰਦੇ ਆਪਰੇਸ਼ਨ ਲੋਟਸ ਕਰਦੇ ਨੇ, ਪਿੱਛੋਂ ਆਹ ਕਰਾਂਗੇ ਐਕਸਪੋਜ਼ਰ, ਕਿਉਂਕਿ ਜਿਹੜਾ ਬੰਦਾ ਤੁਹਾਨੂੰ ਖਰਾਬ ਕਰਨਾ ਚਾਹੁੰਦਾ ਤੁਹਾਡਾ ਬਣ ਕੇ ਕਰੇਗਾ, ਇਹ ਤਾਂ ਆਮ ਗੱਲ ਹੈ ਲੋਕਾਂ ਦੀ ਉਹ ਹੈ।
ਹਾਂਜੀ, ਹਾਂ, ਆਪ ਚ ਆ ਗਿਆ, ਫਿਰ ਆਪ ਚ ਉਧਰ ਚਲੇ ਗਿਆ।
ਸੋ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਜਿਹੜਾ ਅੰਗੁਰਾਲ ਹੈ ਉਹ ਤਾਂ ਇਹ ਸੌਰਟ ਆਫ ਪਲਾਂਟ ਸੀਗਾ ਬੀਜੇਪੀ ਦਾ, ਆਪ ਵਾਲਿਆਂ ਨੂੰ ਤਾਂ ਫਟਾਫਟ ਫਟਾਫਟ ਲੈਣੇ ਸੀਗੇ। ਜਿਹੜਾ ਰਿੰਕੂ ਹੈ ਉਹ ਇਹਨਾਂ ਨੇ ਆਪਦੇ ਲਾਲਚ ਚ ਲਿਆ ਸੀ ਤੇ ਰਿੰਕੂ ਆਪਦੇ ਰਿੰਕੂ ਆਪਦੇ ਲਾਲਚ ਕੇ ਜੀ ਮੇਰੇ ਕਹੇ ਤੇ ਇੱਥੇ ਸੜਕਾਂ ਨਹੀਂ ਬਣੀਆਂ ਪਿੰਡ। ਐਮਪੀ ਦਾ ਕੰਮ ਹੈ ਸੜਕਾਂ ਬਣਾਉਣਾ, ਐਮਪੀ ਦਾ ਕੰਮ ਹੈ ਦੇਸ਼ ਦੀ ਰਾਜਨੀਤੀ ਦੇ ਉੱਤੇ ਉੱਥੇ ਸਵਾਲ ਕਰਿਆ ਹੁੰਦਾ ਇਹਨੇ ਵੀ ਦੇਖੋ ਮੈਂ ਇੰਨਾ ਇੰਨਾ ਜ਼ੋਰ ਲਾਇਆ, ਮੈਂ ਲੋਕ ਸਭਾ 'ਚ ਇਹਨਾਂ ਗੱਲਾਂ ਤੇ ਗੱਲ ਕਰੀ ਹੈ।
ਹਮ।
ਹਾਲਾਂਕਿ ਕਿਉਂਕਿ ਲੋਕ ਸਭਾ ਜਿੰਨਾ ਕੁ ਵੀ ਟਾਈਮ ਉਹਨੂੰ ਇੱਕ ਸੌ ਇੱਕ ਬਟਾ ਪੰਜ ਸੌ ਪੰਤਾਲੀ ਹਿੱਸਾ ਟਾਈਮ ਮਿਲਣਾ ਸੀ, ਤੇ ਗਿਣਤੀ ਦੇ ਹਿਸਾਬ ਨਾਲ ਨਹੀਂ ਮਿਲਣਾ ਨਾ, ਇੱਕੋ ਹੀ ਹੈ।
ਹਾਂਜੀ, ਦੋ ਦੋ ਮਿੰਟ ਹੀ ਮਿਲਣੇ ਚਾਹੀਏ।
ਮੈਂ ਕਹਿੰਦਾ ਦੋ ਮਿੰਟ 'ਚ ਹੀ ਉਹ ਪੰਜਾਬ ਦੀ ਗੱਲ ਕਰ ਦਿੰਦਾ, ਦੋ ਮਿੰਟ 'ਚ ਵੀ ਤਾਂ ਪੰਜਾਬ ਦੀ ਗੱਲ ਹੋ ਸਕਦੀ ਹੈ, ਬੰਦਾ ਤਾਂ ਗਾਗਰ 'ਚ ਸਾਗਰ ਬੰਦ ਕਰਨ ਵਾਲੀ ਗੱਲ ਹੁੰਦੀ ਹੈ।
ਬਿਲਕੁਲ।
ਸੋ ਜੇ ਉਸਨੇ ਉੱਥੇ ਤਾਂ ਗੱਲ ਨਹੀਂ ਕਰੀ, ਉਰੇ ਕਹਿੰਦਾ ਮੈਂ ਸੜਕਾਂ ਬਣਾਉਣੀਆਂ ਨੇ ਪਿੰਡਾਂ, ਸੜਕਾਂ ਬਣਾਉਣਾ ਪਿੰਡਾਂ ਦੀਆਂ ਉੱਥੋਂ ਦੇ ਲੋਕਲ ਐਮਐਲਏ ਦੇ ਵਾਸਤੇ ਜ਼ਿੰਮੇਵਾਰੀ ਹੈ, ਉੱਥੋਂ ਦੇ ਜਿਹੜੀ ਸੂਬਾ ਸਰਕਾਰ ਹੈ ਉਹਦੀ ਜ਼ਿੰਮੇਵਾਰੀ ਹੈ, ਕੇਂਦਰ ਦੀ ਕੋਈ ਜ਼ਿੰਮੇਵਾਰੀ ਨਹੀਂ। ਕੇਂਦਰ ਤੋਂ ਤਾਂ ਜੇ ਕਰਨਾ ਸੀ ਤਾਂ ਜਿਹੜੇ ਇਹ ਫਲਾਈਟ ਕੋਰੀਡੋਰ ਬਣ ਰਹੇ ਨੇ, ਜਿਹੜੇ ਪੰਜਾਬ ਦੇ ਵਿੱਚ ਪੰਜਾਹ ਕਿਲੋਮੀਟਰ ਬੀ ਐਸ ਐਫ ਲਾ ਰੱਖੀ ਹੈ। ਅਗਲੀ ਗੱਲ, ਸਦਨ 'ਚ ਬੋਲਣਾ ਇਕੱਲਾ ਜ਼ਰੂਰੀ ਨਹੀਂ ਹੁੰਦਾ, ਤੁਸੀਂ ਬਤੌਰ ਐਮਪੀ ਚਿੱਠੀਆਂ ਲਿਖੋ ਪ੍ਰਾਈਮ ਮਿਨਿਸਟਰ ਨੂੰ, ਤੁਸੀਂ ਸੰਬੰਧਿਤ ਮੰਤਰਾਲਿਆਂ ਨੂੰ ਚਿੱਠੀਆਂ ਲਿਖੋ। ਰਿੰਕੂ ਦੱਸੇ ਵੀ ਉਹਨੇ ਇੱਕ ਸਾਲ ਦੇ ਵਿੱਚ ਕਿਹੜੀਆਂ ਚਿੱਠੀਆਂ ਲਿਖੀਆਂ ਨੇ, ਕਿਹੜਾ ਕੰਮ ਕਰਿਆ। ਬਲਕਿ ਉਹ ਇਕੱਲੀ ਜਲੰਧਰ ਪਾਰਲੀਮੈਂਟਰੀ ਕਨਸਟੀਚੁਐਂਸੀ ਨਹੀਂ, ਉਹਨੂੰ ਪੰਜਾਬ ਦੇ ਵਾਸਤੇ ਗੱਲ ਕਰਨੀ, ਪਰ ਜੇ ਜਲੰਧਰ ਵਾਸਤੇ ਵੀ ਕਰਿਆ ਤਾਂ ਉਹ ਦੱਸੇ ਸਹੀ ਨਾ ਵੀ ਕਿੰਨਾ ਉਹਨੇ ਪੋਲਿਊਸ਼ਨ ਜਿਹੜੇ ਸੀ ਆ ਬੇਈਂ ਵਗੈਰਾ ਇਹਨਾਂ ਦਰਿਆਵਾਂ ਵਾਸਤੇ ਕੀ ਕਰਿਆ, ਉਹਨਾਂ ਨੇ ਜਿਹੜਾ ਐਨਵਾਇਰਮੈਂਟ ਆ ਉਹਦੇ ਵਾਸਤੇ ਕੀ ਕਰਿਆ, ਇੰਪਲਾਇਮੈਂਟ ਵਾਸਤੇ ਕੇਂਦਰ ਨੂੰ ਕੀ ਕਰਿਆ। ਤੁਸੀਂ ਕਹਿੰਦੇ ਦੋ ਕਰੋੜ ਰੁਜ਼ਗਾਰ ਹਰ ਸਾਲ ਦਿਆਂਗੇ, ਤੁਸੀਂ ਤਾਂ ਪੰਜਾਬ 'ਚ ਰੁਜ਼ਗਾਰ ਖਤਮ ਕਰ ਰਹੇ ਹੋ। ਸੋ ਪੰਜਾਬ ਦੇ ਸੂਬੇ ਦੇ ਅਧਿਕਾਰਾਂ ਵਾਸਤੇ ਕੀ ਕਰਿਆ। ਜਲੰਧਰ ਵਿੱਚ ਦੁਆਬੇ ਤੋਂ ਜਿਹੜੀ ਮਾਈਗ੍ਰੇਸ਼ਨ ਹੋ ਰਹੀ ਹੈ ਤੇ ਮਾਈਗ੍ਰੈਂਟਸ ਨੂੰ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ, ਜਿਹੜੀਆਂ ਕਰਨੀਆਂ ਹੀ ਗਵਰਨਮੈਂਟ ਆਫ ਇੰਡੀਆ ਨੇ ਹੱਲ ਨੇ ਆਪਣੇ ਸਫਾਰਤਖਾਨਿਆਂ ਰਾਹੀਂ, ਉਹਦੇ ਉੱਤੇ ਕੀ ਕਰਿਆ। ਮਤਲਬ ਉਹ ਬਹੁਤ ਸਾਰੇ ਕੰਮ ਸੀ ਜਿਹੜੇ ਐਮਪੀ ਨੇ ਕਰਨ ਵਾਲੇ ਹੁੰਦੇ ਨੇ, ਜਿਹੜੇ ਐਮਐਲਏ ਨਹੀਂ ਕਰ ਸਕਦਾ, ਤੇ ਉਹਨਾਂ ਦੇ ਉੱਤੇ ਮੈਨੂੰ ਲੱਗਦਾ ਨਹੀਂ। ਇਸ ਤੋਂ ਤਾਂ ਵਧੀਆ ਧਰਮਵੀਰ ਗਾਂਧੀ ਨੇ ਰਾਜਪੁਰੇ ਤੋਂ ਇੱਥੇ ਚੰਡੀਗੜ੍ਹ ਤੱਕ ਵੀ ਰੇਲਵੇ ਲਾਈਨ ਬਣੇ ਤਾਂ ਕਿ ਜਿਹੜਾ ਲਿੰਕ ਹੈ ਉਹ ਬਠਿੰਡੇ ਤੋਂ ਸਿੱਧਾ ਹੋ ਜੇ, ਉਹ ਉਹਨੇ ਲਿਆ ਸੀ।
ਹਾਂ, ਰੇਲਵੇ ਲਿੰਕ ਦਾ ਜਿਹੜਾ ਮਾਮਲਾ।
ਉਹ ਚਾਹੇ ਕੋਈ ਸਹਿਮਤ ਹੋਵੇ ਨਾ ਹੋਵੇ, ਉਹਨੇ ਪੋਸਤ ਦੀ ਖੇਤੀ ਬਾਰੇ ਵੀ ਉਹਨੇ ਗੱਲ ਕਰੀ ਸੀ, ਮੈਨੂੰ ਨਹੀਂ ਪਤਾ ਉਹ ਬਿੱਲ ਲੈ ਕੇ ਗਿਆ ਨਹੀਂ ਲੈ ਕੇ ਗਿਆ, ਕਹਿੰਦਾ ਸੀ ਮੈਂ ਲੈ ਕੇ ਜਾਣਾ। ਤੇ ਜਦ ਤੱਕ ਤੁਸੀਂ ਜਿਹੜੇ ਕੇਂਦਰ ਨੇ ਮੁੱਦੇ ਉਠਾਉਣੇ ਨੇ ਉਹਨਾਂ ਮੁੱਦਿਆਂ ਦੇ ਉੱਤੇ ਤੁਸੀਂ ਕੋਈ ਗੱਲ ਨਹੀਂ ਕਰਦੇ, ਹਾਲਾਂਕਿ ਸੰਵੀਰ ਗਾਂਧੀ ਨੇ ਵੀ ਕੋਈ ਸਿਆਸਤ ਉਸ ਤਰ੍ਹਾਂ ਤਾਂ ਕਰੀ ਨਹੀਂ, ਨਾ ਪਾਰਟੀ ਨੇ ਉਹਨੂੰ ਕੱਢਿਆ ਨਾ ਉਹਨੇ ਛੱਡਿਆ, ਜਦ ਕਿ ਸਿਆਸਤ ਇਹ ਡਿਮਾਂਡ ਕਰਦੀ ਸੀ ਵੀ ਉਹ ਆਪ ਪਾਰਟੀ ਤੇ ਜਿੱਤਿਆ ਸੀ, ਜਾਂ ਤਾਂ ਉਹ ਐਮਪੀਸ਼ਿਪ ਛੱਡ ਦਿੰਦਾ ਤੇ ਜਾਂ ਫਿਰ ਆਪ ਪਾਰਟੀ ਨਾਲ ਲੱਗਿਆ ਰਹਿੰਦਾ, ਤੇ ਉਹ ਤਾਂ ਉਹਨੇ ਦੋਨੇ ਨਹੀਂ ਕਰੇ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਸਾਡੀ ਸਿਆਸਤ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਆਪਣੀ ਮਨਮਰਜ਼ੀ ਵੀ ਆ ਗਈ। ਜਦ ਤੁਸੀਂ ਇਹ ਕਹਿੰਦੇ ਹੋ ਮੇਰਾ ਮਤਭੇਦ ਆ ਨਾ, ਉਦੋਂ ਹੀ ਤੁਸੀਂ ਉਹ ਅਹੁਦਾ ਛੱਡ ਦਿੰਦੇ ਹੋ। ਇਸ ਪੱਖੋਂ ਮੈਂ ਇਹ ਕਹਾਂਗਾ ਚਾਹੇ ਜੋ ਮਰਜ਼ੀ ਨੇ, ਰਿੰਕੂ ਤੇ ਅੰਗੁਰਾਲ ਨੇ ਆਪਦੇ ਅਹੁਦੇ ਛੱਡਣੇ। ਰਿੰਕੂ ਦਾ ਤਾਂ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਉਹ ਤਾਂ ਬੇਸਿਕਲੀ ਛੱਡੀ ਵਰਗੀ ਵੀ ਆ, ਪਾਰਲੀਮੈਂਟ ਹੀ ਡਿਜ਼ੋਲਵ ਹੋ ਜਾਣੀ ਆ ਦੋ ਮਹੀਨਿਆਂ ਨੂੰ। ਪਰ ਜਿਹੜਾ ਅੰਗੁਰਾਲ ਨੇ ਛੱਡਿਆ ਉਹਨੇ ਦੋ ਢਾਈ ਸਾਲ ਦੀ ਆਪਣੀ ਐਮਐਲਏਸ਼ਿਪ ਛੱਡੀ ਆ, ਉਹ ਗੱਲ ਵੱਖਰੀ ਹੈ ਮੂੰਹ ਮੁੜ ਕੇ ਉਹ ਜਿੱਤਦਾ ਕਿ ਨਹੀਂ ਜਿੱਤਦਾ।
ਡਾਕਟਰ ਸਾਹਿਬ, ਇੱਕ ਸਵਾਲ ਇੱਥੇ, ਜਿਹੜੀਆਂ ਲੀਡਰਾਂ ਦੀਆਂ ਬੀਜੇਪੀ ਵੱਲ ਨੂੰ ਲਾਮ ਡੋਰੀਆਂ ਨੇ, ਇਹਦਾ ਬੀਜੇਪੀ ਨੂੰ ਕੀ ਫਾਇਦਾ ਹੋਏਗਾ?
ਜੀ
ਤੁਹਾਨੂੰ ਲੱਗਦਾ ਕੋਈ ਫਾਇਦਾ ਪੰਜਾਬ 'ਚ?
ਬੀਜੇਪੀ ਨੂੰ ਕੋਈ ਦੇਖੋ, ਬੀਜੇਪੀ ਨੂੰ ਕੋਈ ਫਾਇਦਾ ਨਹੀਂ। ਬੀਜੇਪੀ ਇਹ ਦਿਖਾ ਰਹੀ ਹੈ ਵੀ ਸਾਡੇ ਕੋਲ ਪੰਜਾਬ ਦੀ ਲੀਡਰਸ਼ਿਪ ਤਾਂ ਹੈ ਨਹੀਂ, ਲੋਕਾਂ ਨੂੰ ਇਹ ਦਿਖਾ ਰਹੀ ਹੈ। ਹਾਲਾਂਕਿ ਇਹਨਾਂ ਦਾ ਜਲੰਧਰ ਦੇ ਵਿੱਚ ਮਨੋਰੰਜਨ ਕਾਲੀਆ ਵਰਗਾ ਸਿਆਣਾ ਤੇ ਤਕੜਾ ਲੀਡਰ ਬੈਠਾ ਹੈ, ਪਰ ਉਹ ਇਹਨਾਂ ਨੂੰ ਵਿਸ਼ਵਾਸ ਨਹੀਂ। ਭੰਡਾਰੀ ਇਹਨਾਂ ਦੇ ਲੀਡਰ ਨੇ, ਇਹਨਾਂ ਕੋਲੇ ਬੀਜੇਪੀ ਕੋਲੇ ਜਿਆਨੀ ਸਾਹਿਬ ਉਧਰ ਏਰੀਏ 'ਚ ਇਹਨਾਂ ਨੇ ਜਾਖੜ ਸਾਹਿਬ ਨੂੰ ਲਿਆ।
ਹਾਂਜੀ, ਫਾਜ਼ਿਲਕਾ ਵਾਲੇ 'ਚ।
ਜਾਖੜ ਸਾਹਿਬ ਦੇ ਮੁਕਾਬਲੇ ਜਿਆਨੀ ਸਾਹਿਬ ਪੁਰਾਣੇ ਪੱਕੇ ਲੀਡਰ ਨੇ ਤੇ ਜਾਖੜ ਸਾਹਿਬ ਜਿੱਦਾਂ ਬੋਲਦੇ ਨੇ, ਉਹ ਦੋ ਵਾਰੀ ਮੰਤਰੀ ਵੀ ਰਹੇ ਨੇ, ਜਾਖੜ ਸਾਹਿਬ ਤਾਂ ਕਦੇ ਨਹੀਂ ਰਹੇ, ਉਹ ਤਾਂ ਐਮਪੀ ਇੱਕ ਵਾਰੀ ਚਲੋ ਬਾਈ ਇਲੈਕਸ਼ਨ 'ਚ ਹੋ ਗਏ ਸੀ, ਪਰ ਜਿਆਨੀ ਸਾਹਿਬ ਤਾਂ ਮੰਤਰੀ ਵੀ ਰਹੇ ਨੇ ਔਰ ਉਹਨਾਂ ਨੇ ਆਪਦੇ ਮੰਤਰਾਲੇ ਚਲਾਏ ਨੇ। ਹਰਜੀਤ ਗਰੇਵਾਲ ਇਹਨਾਂ ਦਾ ਸਪੋਕਸਮੈਨ ਰਿਹਾ ਤਕੜਾ, ਤੇ ਠੀਕ ਹੈ ਕਈ ਗੱਲਾਂ ਬੜੀਆਂ ਕੰਟਰੋਵਰਸੀ ਪੋਲੀਟੀਸ਼ੀਅਨ ਬਹੁਤ ਕਰਦੇ ਨੇ, ਤਕੜੇ ਲੀਡਰ ਇਹਨਾਂ ਕੋਲ ਹੈਗੇ ਨੇ, ਪਰ ਉਹ ਲੀਡਰਾਂ ਦੀ ਤਾਂ ਹੁਣ ਕੋਈ ਪੁੱਛ ਨਹੀਂ ਹੈ। ਹੁਣ ਤਾਂ ਜਿਹੜੇ ਛਪੇਰ ਗਲੀ ਦੂਜੇ ਪਾਸੋਂ ਆ ਰਹੇ ਨੇ, ਕਿਉਂਕਿ ਬੀਜੇਪੀ ਨੂੰ ਔਰ ਇਹਨਾਂ ਨੂੰ ਚੁੱਪ ਵੀ ਕਰਾ ਲੇਗੀ ਵੀ ਨਹੀਂ ਨਹੀਂ, ਕਿਉਂਕਿ ਆਰਐਸਐਸ ਚ ਇੱਕ ਪੱਕਾ ਹੈ, ਇਹ ਆਰਐਸਐਸ ਦੇ ਨੇ ਸਾਰੇ, ਕੋਈ ਬਾਤ ਨਹੀਂ, ਬੜੇ ਹਿੱਤ ਕੇ ਲਈ ਛੋਟਾ ਹਿੱਤ ਛੋੜਨਾ ਹੋਤਾ ਹੈ, ਇਸ ਤਰ੍ਹਾਂ ਦੀਆਂ ਗੱਲਾਂ ਨੇ। ਉਂਝ ਰਿਐਕਸ਼ਨ ਕੋਈ ਹੋ ਹੀ ਸਕਦਾ ਕੱਲ੍ਹ ਨੂੰ, ਕਿਉਂਕਿ ਹਿਮਾਚਲ ਚ ਹੋ ਹੀ ਗਿਆ, ਹਰਿਆਣੇ ਚ ਹੋ ਹੀ ਗਿਆ, ਉਹ ਉੱਥੇ ਵੀ ਤਾਂ ਬੀਜੇਪੀ ਹੋਈ ਹੈ ਨਾ ਤਕੜੀ ਜਿਹੜੀ ਹੈ।
ਹਾਂਜੀ
ਉਹ ਕਹਿੰਦੇ ਜਿਹੜੇ ਤੁਸੀਂ ਦੂਜੇ ਪਾਸੋਂ ਆ ਰਹੇ ਨੇ ਉਹਨਾਂ ਨੂੰ ਟਿਕਟਾਂ ਦੇਈ ਜਾਂਦੇ ਹੋ। ਸੋ ਇਹ ਗੱਲ ਆਪਣੇ ਆਪ 'ਚ ਹੀ ਬੀਜੇਪੀ ਦਾ ਜਿਹੜਾ ਸਭ ਤੋਂ ਵੱਡਾ, ਮੈਂ ਕਹਾਂਗਾ ਬੀਜੇਪੀ ਦੀ ਵੱਡੀ ਜ਼ਿੰਮੇਵਾਰੀ ਹੈ ਇਹਦੇ 'ਚ, ਕਿਉਂਕਿ ਬੀਜੇਪੀ ਅਜੇ ਵੀ ਵੱਡੀ ਪਾਰਟੀ ਹੈ ਦੇਸ਼ ਦੇ ਵਿੱਚ, ਤੇ ਜੇ ਵੱਡੀ ਪਾਰਟੀ ਆਹ ਕੁਛ ਕਰ ਰਹੀ ਹੈ ਵੀ ਜਿਹਨੂੰ ਮਰਜ਼ੀ ਨਹੀਂ ਚਾਹੀਦੀ ਜਿਹਦੇ ਛਾਪੇ ਮਰਾ ਲਓ ਜਾਂ ਬੰਦੇ ਖਰੀਦ ਲਓ, ਤੇ ਫਿਰ ਉੱਥੇ ਬਾਕੀ ਇਹ ਹੈ ਵੀ ਕੀ ਤੁਸੀਂ ਉਮੀਦ ਕਰੋਗੇ ਜਿਨ੍ਹਾਂ ਨੇ ਕਹਾ ਚੋਣ ਵਾਸਤੇ ਮੇਅਰ ਦੀ ਚੋਣ ਦੇ ਵਿੱਚ ਜੋ ਕੁਛ ਕਰਿਆ ਉਹ ਕੁਛ ਜੇ ਬੀਜੇਪੀ ਕਰਨ ਨੂੰ ਤਿਆਰ ਹੈ ਤੇ ਫਿਰ ਤੁਸੀਂ ਕੋਈ ਕੋਈ ਸੀਮਾ ਨਹੀਂ ਦੇਖਦੇ।
ਹਾਂਜੀ ਹਾਂਜੀ ਚੰਡੀਗੜ੍ਹ ਮੇਅਰ ਦੀ ਚੋਣ ਤਾਂ।
ਨਿਵਾਣਾ ਦਾ ਹੱਦ ਹੋ ਗਈ ਹੈ, ਜੇ ਨਿਵਾਣਾ ਦੀ ਇੰਨੀ ਹੱਦ ਰਹਿਣੀ ਹੈ, ਜੇ ਆ ਹੁਣ ਮੈਂ ਕੋਈ ਕੋਈ ਮਰਜ਼ੀ ਕਹੇ।
ਜਦ ਪੰਜਾਬ ਦੇ ਆ ਅਮਰੂਦਾਂ ਵਾਲਾ ਮਾਮਲਾ ਜਿਹੜਾ ਇਹ ਗਮਾਡਾ ਵਾਲਾ, ਇਹਦੇ ਉੱਤੇ ਆ ਪਹਿਲਾਂ ਹੀ ਐਫ ਆਈ ਆਰਾਂ ਦਰਜ ਹੋਈਆਂ ਹੋਈਆਂ ਨੇ, ਪਹਿਲਾਂ ਹੀ ਇਹ 'ਤੇ ਇਨਵੈਸਟੀਗੇਸ਼ਨ ਹੋ ਚੁੱਕੀ ਹੈ। ਇਹ ਜਿਹੜਾ ਐਂ ਤਾਂ ਫਿਰ ਪੰਜਾਬ ਦੇ ਕਿਸੇ ਵੀ ਇਸ਼ੂ ਤੇ ਆ ਕੇ ਈਡੀ ਛਾਪੇ ਮਾਰਨ ਲੱਗ ਜਾਏਗਾ। ਫਿਰ ਇੱਥੇ ਈਡੀ ਨੇ, ਕੇਂਦਰ ਨੇ ਰਾਜ ਕਰਨਾ ਹੈ। ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਸਰਕਾਰ ਨੇ ਤਾਂ ਜਿਹੋ ਜਿਹਾ ਬੋਲਣਾ ਬੋਲਣਾ ਹੈ, ਵਿਰੋਧੀ ਪਾਰਟੀਆਂ ਵੀ ਨਹੀਂ ਬੋਲਣੀਆਂ ਵੀ ਭਾਈ ਤੁਸੀਂ ਪੰਜਾਬ, ਊਂ ਤਾਂ ਕਹਿੰਦੇ ਅਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹਾਂ। ਪੰਜਾਬ ਜਦ ਵਿਜੀਲੈਂਸ ਪੰਜਾਬ ਇਨਕੁਆਇਰੀ ਕਰ ਰਿਹਾ ਹੈ, ਉਹਨੇ ਐਫ ਆਈ ਆਰ ਦਰਜ ਕਰੀ ਹੋਈ ਹੈ, ਤੇ ਫੇਰ ਬਈ ਈਡੀ ਦਾ ਕੀ ਮਤਲਬ ਰਹਿ ਗਿਆ ਇਹਦੇ ਚ? ਅਗਲੀ ਗੱਲ, ਕੋਈ ਪੈਸਾ ਕੇਂਦਰ ਦਾ ਨਹੀਂ ਹੈ। ਦੂਜੀ ਗੱਲ, ਕੇਂਦਰ ਦੀ ਉਹ ਜ਼ਮੀਨ ਨਹੀਂ ਹੈ, ਕੇਂਦਰ ਦੇ ਕਿਸੇ ਪ੍ਰੋਜੈਕਟ ਵਾਸਤੇ ਨਹੀਂ ਹੈ, ਤੇ ਕੰਪਨਸੇਸ਼ਨ ਦਿੱਤੀ ਹੈ ਪੰਜਾਬ ਸਰਕਾਰ ਨੇ। ਇਹਦੇ ਵਿੱਚ ਭਾਈ ਕੇਂਦਰ ਦੀ ਈਡੀ ਦਾ ਕੀ ਆ ਗਿਆ? ਫਿਰ ਤਾਂ ਈਡੀ, ਫਿਰ ਤਾਂ ਇਕਨੋਮਿਕ ਅਫੈਂਸ ਕਿਤੇ ਵੀ ਹੋ ਗਿਆ। ਜਿਹੜੀ ਇਕਨੋਮਿਕ ਅਫੈਂਸ ਦੀ ਗੱਲ ਕਰਦੇ ਨੇ, ਫਿਰ ਤਾਂ ਹਰ ਗੱਲ 'ਚ ਇਕਨੋਮਿਕ ਅਫੈਂਸ ਹੋ ਸਕਦਾ, ਜਿਹਨੂੰ ਮਰਜ਼ੀ ਇਕਨੋਮਿਕ ਅਫੈਂਸ ਕਰ ਦਿਓ। ਤੁਸੀਂ ਕੋਈ ਫੈਸਲਾ ਲਿਆ, ਉਹਦੇ ਨਾਲ ਕੋਈ ਵਿੱਤੀ ਨੁਕਸਾਨ ਹੋ ਗਿਆ, ਨਾ ਵੀ ਹੋਇਆ ਹੋਵੇ, ਤੁਸੀਂ ਕਹਿੰਦੇ ਉਹਨਾਂ ਦਾ ਵਿੱਤੀ ਨੁਕਸਾਨ ਹੋ ਜਾਣਾ ਸੀ, ਫਿਰ ਤਾਂ ਤੁਸੀਂ ਕੋਈ ਕਲੋਨੀ ਨਹੀਂ ਬਣਾ ਸਕੋਗੇ, ਕੋਈ ਇੰਡਸਟਰੀ ਨਹੀਂ ਖੋਲ੍ਹ ਸਕੋਗੇ, ਕਿਸੇ ਨੂੰ ਐਨ ਓ ਸੀ ਨਹੀਂ ਦੇ ਸਕੋਗੇ, ਕੋਈ ਦਰਿਆ ਤੇ ਬੰਨ੍ਹ ਨਹੀਂ ਬਣਾ ਸਕੋਗੇ, ਕਿਉਂਕਿ ਇਕਨੋਮਿਕ ਐਕਟੀਵਿਟੀ ਹੋਈ ਹੈ ਸਰ। ਫਿਰ ਤਾਂ ਤੁਸੀਂ ਕੋਈ ਫੈਸਲਾ ਹੀ ਨਹੀਂ ਲੈ ਸਕੋਗੇ। ਇੱਥੋਂ ਤੱਕ ਕਿ ਤੁਸੀਂ ਮਰੀਜ਼ ਦਾ ਇਲਾਜ ਨਹੀਂ ਕਰ ਸਕੋਗੇ ਹਸਪਤਾਲ 'ਚ, ਕਿਉਂਕਿ ਈਡੀ ਆ ਕੇ ਛਾਪਾ ਮਾਰੇਗਾ ਵੀ ਭਾਈ ਤੁਸੀਂ ਤਾਂ ਇਲਾਜ ਕਰਨ ਵਾਸਤੇ ਸ਼ਾਇਦ ਕਿਸੇ ਦੀ ਮਹਿੰਗੀ ਦਵਾਈ ਲਿਖਤੀ, ਫਿਰ ਤਾਂ ਡਾਕਟਰ ਦਵਾਈ ਨਹੀਂ ਲਿਖ ਸਕਣਗੇ। ਇਹ ਹੱਦ ਹੋ ਜਾਏਗੀ। ਇਹ ਜਿਹੜੇ ਪਾਸੇ ਨੂੰ ਮੁਲਕ ਚੱਲ ਰਿਹਾ, ਸੰਸਥਾਵਾਂ ਨੂੰ ਵਰਤ ਕੇ ਬੰਦਿਆਂ ਨੂੰ ਉਹ ਕਰਨਾ, ਇਹਦੇ ਨਾਲ ਇਹ ਇਸ ਵਾਸਤੇ ਨਹੀਂ ਆਜ਼ਾਦੀ ਲਈ ਸੀ ਲੋਕਾਂ ਨੇ, ਇਸ ਵਾਸਤੇ ਸਿਰ ਨਹੀਂ ਦਿੱਤੇ ਸੀ। ਇਹ ਗਲਤ ਹੈ। ਇਹ ਵਿਰੋਧੀ ਪਾਰਟੀਆਂ ਆਪਦੇ ਨਾਲ, ਇਸੇ ਕਰਕੇ ਮੈਂ ਕਹਿੰਦਾ ਵੀ ਸਿਆਸਤ ਹਿੰਦੁਸਤਾਨ ਦੀ ਕਿੱਥੇ ਥੱਲੇ ਡੁੱਬ ਗਈ ਹੈ। ਸਿਆਸਤ 'ਚ ਹਿੰਮਤ ਨਹੀਂ ਹੈ ਕਹਿਣ ਦੀ ਵੀ ਤੁਸੀਂ ਕਰ ਕੀ ਰਹੇ ਹੋ। ਉਹ ਉਹਦੇ ਇੱਕ ਦੂਜੇ ਨੂੰ ਮਿਹਣੇ ਦੇਣਾ, ਇੱਕ ਦੂਜੇ ਨੂੰ ਥੱਲੇ ਲਾਉਣਾ, ਪਾਵਰ 'ਚ ਰਹਿਣਾ, ਜਦ ਇਹ ਕੁਛ ਰਹਿ ਗਿਆ ਤੇ ਲੋਕਾਂ ਵਾਸਤੇ ਨਹੀਂ। ਅੱਜ ਸਿਆਸਤ ਲੋਕਾਂ ਵਾਸਤੇ ਨਹੀਂ ਕਰ ਰਹੀਆਂ ਇਹ ਪਾਰਟੀਆਂ, ਪੰਜਾਬ 'ਚ ਖਾਸ ਕਰਕੇ ਨਹੀਂ ਕਰ ਰਹੀਆਂ। ਅਕਾਲੀ ਦਲ ਨੇ ਮਾੜਾ ਜਿਹਾ ਮੋੜਾ ਕੱਟਿਆ ਤੋਂ ਕਾਂਗਰਸ 'ਚ I N D A ਜਿਹੜਾ ਗੱਠਜੋੜ ਬਣ ਰਿਹਾ, ਉਹਨੇ ਇੱਕ ਨਵਾਂ ਪੈਰਾਡਾਈਮ, ਨਵਾਂ ਵਰਤਾਂਤ ਸਿਰਜਿਆ ਵੀ ਅਸੀਂ ਆਹ ਕਰਾਂਗੇ। ਪਰ ਉਹ ਕਿੰਨੇ ਸਫਲ ਹੁੰਦੇ ਨੇ? ਆ ਬੰਬੇ ਦੇ ਵਿੱਚ, ਮਹਾਰਾਸ਼ਟਰ 'ਚ, ਉਹਦੇ ਉੱਤੇ ਵੀ ਵੀ ਉਹਨਾਂ ਦਾ ਜਿਹੜਾ ਮਹਾਅਘਾੜੀ ਗੱਠਜੋੜ ਹੈ, ਉਹਦੇ 'ਚ ਵੀ ਤਰੇੜਾਂ ਕਿਵੇਂ ਆ ਰਹੀਆਂ ਨੇ, ਪਿਆ ਹੋਇਆ।
ਰੱਫੜ ਪਿਆ ਹੋਇਆ।
ਤੇ ਉਹ ਸਾਰਾ ਕੁਛ ਹੈ ਜਿਹੜਾ ਉਹ ਦੂਜੀਆਂ ਪਾਰਟੀਆਂ 'ਚ, ਖੈਰ ਉਹ ਬੀਜੇਪੀ 'ਚ ਵੀ ਬਥੇਰਾ, ਐਨਡੀਏ 'ਚ ਵੀ ਬਥੇਰਾ। ਐਨਡੀਏ ਤਾਂ ਹੁਣ ਬਿਲਕੁਲ ਛੋਟੇ ਛੋਟੇ ਬੰਦਿਆਂ ਨੂੰ ਵੀ, ਜਿਹੜਾ ਇੱਕ ਵਿਅਕਤੀ ਵੀ ਆ ਉਹਨੂੰ ਵੀ ਨਾਲ ਲੈਣ ਨੂੰ ਤਿਆਰ ਹੈ, ਕਿਉਂਕਿ ਐਨਡੀਏ ਨੂੰ ਇਹ ਪਤਾ ਲੱਗ ਗਿਆ ਵੀ ਹੁਣ ਅਸੀਂ ਉਹਨਾਂ ਨਾਲੋਂ ਵੱਡੇ ਤਾਂ ਨਹੀਂ ਰਹੇ। ਨਵੀਨ ਪਟਨਾਇਕ ਨਹੀਂ ਆਇਆ, ਮਮਤਾ ਬੈਨਰਜੀ ਵੀ ਸਿੱਧੇ ਰੂਪ 'ਚ ਨਹੀਂ ਆਈ, ਕਿਸੇ ਜ਼ਮਾਨੇ 'ਚ ਉਹਦੇ ਨਾਲ ਸੀਗੀ, ਤੇ ਇਹ ਇਹਨਾਂ ਨੂੰ ਤਾਂ ਆਂਧਰਾ 'ਚੋਂ ਵੀ ਕੁਛ ਨਹੀਂ ਮਿਲਿਆ। ਮਹਾਰਾਸ਼ਟਰ 'ਚ ਵੀ ਇਹਨਾਂ ਨੇ ਉਹ ਸ਼ਿੰਦੇ ਗਰੁੱਪ ਨੂੰ ਲੈ ਕੇ ਕੁਛ ਕਰ ਰਹੇ ਨੇ। ਤਾਮਿਲਨਾਡੂ 'ਚ ਇਹਨਾਂ ਨੂੰ ਕੁਛ ਨਹੀਂ ਮਿਲਿਆ, ਈਵਨ ਏ I D M K ਨੇ ਇਹਨਾਂ ਤੋਂ ਨਾਤਾ ਤੋੜ ਲਿਆ, ਉਹ ਪੀ ਐਮ ਕੇ ਨੂੰ ਨਾਲ ਲੈ ਲਿਆ ਇਹਨਾਂ ਨੇ। ਇਕੱਲੇ ਇਕੱਲੇ ਵਿਅਕਤੀ ਨੂੰ ਵੀ ਨਾਲ ਲੈਣ ਨੂੰ ਤਿਆਰ ਨੇ, ਕਿਉਂਕਿ ਆਪਦਾ ਇੱਕ ਮਿਲਗੋਭਾ ਜਿਹਾ ਦਿਖਾਉਣਾ ਚਾਹੁੰਦੇ ਨੇ ਛੋਟੇ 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 ਨੂੰ। ਪਰ ਮੈਨੂੰ ਇਹ ਲੱਗਦਾ ਵੀ ਦੇਸ਼ ਦੀ ਸਿਆਸਤ ਦੇ ਵਿੱਚ ਦੋ ਮੋੜੇ ਚੰਗੇ ਨੇ, ਅਸੀਂ ਜਿੱਥੇ ਨੈਗੇਟਿਵ ਮੋੜੇ ਕਰਦੇ ਹਾਂ, ਪਰ ਉਹ ਅਜੇ ਮੈਨੂੰ ਨਹੀਂ ਪਤਾ ਕਿੰਨੇ ਬਿਜ਼ੀ ਹੋਣ ਕਰਕੇ ਜਾਂ ਕਿਸ ਗੱਲ ਕਰਕੇ ਧਿਆਨ ਨਹੀਂ ਦੇ ਰਹੇ।
ਇੱਕ ਅਕਾਲੀਆਂ ਦਾ ਮੋੜਾ ਚੰਗਾ, ਉਹ ਕਹਿੰਦੇ ਵੀ ਸਾਨੂੰ ਅਸੂਲ ਜ਼ਿਆਦਾ ਤਕੜੇ ਨੇ, ਅਸੀਂ ਪੰਜਾਬ ਦੇ ਅਸੂਲਾਂ ਦੀ ਗੱਲ ਕਰਾਂਗੇ, ਸਿੱਖੀ ਦੀ ਗੱਲ ਕਰਾਂਗੇ, ਸੀਟ ਅਸੀਂ ਕਿਸੇ ਨਾਲ ਜਿੱਤਦੇ ਹਾਂ ਨਹੀਂ ਜਿੱਤਦੇ ਸਾਡਾ ਵੱਡਾ ਸਵਾਲ ਨਹੀਂ ਹੈ, ਇਹ ਚੰਗਾ ਮੋੜਾ।
ਔਰ ਨੰਬਰ ਮੈਟਰ ਨਹੀਂ ਕਰਦੇ।
ਇਸੇ ਤਰ੍ਹਾਂ ਹੀ ਹਾਂਜੀ ਤੇ ਹਾਂ, ਨੰਬਰ ਨਹੀਂ ਮੈਟਰ ਕਰਦੇ, ਸਾਡਾ ਅਸੂਲ ਮੈਟਰ ਕਰਦਾ।
ਉਹਨਾਂ ਕਿਹਾ ਵੀ ਨੰਬਰ ਨਹੀਂ ਮੈਟਰ ਕਰਦੇ, ਸਿਧਾਂਤ ਮੈਟਰ ਕਰਦੇ।
ਦੂਜਾ ਜਿਹੜਾ I N D I ਗੱਠਜੋੜ ਬਣਿਆ, ਉਹਨੇ ਵੀ ਇਹੀ ਕਿਹਾ। ਇਹ ਦੋ ਜਿਹੜੇ ਨੇ ਇਹ ਰੀਇਨਵੈਂਟ ਕਰ ਰਹੇ ਨੇ, ਮੈਨੂੰ ਲੱਗਦਾ ਜਿਵੇਂ ਇੱਕ ਮੂਵਮੈਂਟ ਬਣਨੀ ਹੁੰਦੀ ਹੈ ਹੌਲੀ ਹੌਲੀ, ਅੱਜ ਉਹ ਵੱਖਰੇ ਨੇ, ਕੱਲ੍ਹ ਨੂੰ ਇੱਕ ਦੂਜੇ ਦੇ ਨੇੜੇ ਵੀ ਆ ਸਕਦੇ ਨੇ, ਹੌਲੀ ਹੌਲੀ ਇਹ ਮੂਵਮੈਂਟ ਬਣੇਗੀ ਇੱਕ ਇਨਸਾਫ ਦਾ ਰਾਜ ਸਥਾਪਿਤ ਕਰਨ ਵਾਸਤੇ, ਲੋਕਾਂ ਦਾ ਰਾਜ ਸਥਾਪਿਤ ਕਰਨ ਵਾਸਤੇ, ਲੋਕਾਂ ਦੇ ਹੱਕਾਂ ਦੇ ਉੱਤੇ ਪਹਿਰਾ ਦੇਣ ਵਾਸਤੇ। ਜਿਹੜਾ ਤੀਹ ਸਾਲ 'ਚ ਪ੍ਰਾਈਵੇਟਾਈਜੇਸ਼ਨ ਦਾ, ਗਲੋਬਲਾਈਜੇਸ਼ਨ ਦਾ ਦੌਰ ਚੱਲਿਆ, ਉਹਨੂੰ ਕਿਤੇ ਨਾ ਕਿਤੇ ਮੋੜਾ ਦੇਣ ਨੂੰ ਸ਼ਾਇਦ ਮੈਨੂੰ ਉਮੀਦ ਹੈ ਵੀ ਉਹਨੂੰ ਕੇਂਦਰੀਕਰਨ ਦਾ ਜਿਹੜਾ ਦੌਰ ਚੱਲਿਆ, ਜਿਹੜਾ ਸੰਸਥਾਵਾਂ ਤੋੜ ਕੇ ਕੁਝ ਵਿਅਕਤੀਆਂ ਦੇ ਰਾਜ ਦਾ ਦੌਰ ਚੱਲਿਆ, ਇਹ ਦੌਰ ਨੂੰ ਇੱਕ ਮੋੜਾ ਦੇਣ ਦੀ ਕੋਸ਼ਿਸ਼ ਹੋ ਰਹੀ ਹੈ। ਇਹੀ ਮੈਨੂੰ ਉਮੀਦ ਦੀ ਕਿਰਨ।
ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, thank you.